ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creation। ਜੇ YouTube channel ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓਜ਼ ਨੂੰ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗ ਰਹੀਆਂ ਨੇ। ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਵਰਕ ਵਾਲੇ ਪਲਾਜੋ ਦੀ ਕਟਾਈ ਬਾਰੇ ਕਿ ਉਹਦੀ ਆਪਾਂ ਕਟਾਈ ਕਿੱਦਾਂ ਕਰਨੀ ਹੈ, ਜਿਹੜਾ ਵਰਕ ਵਾਲਾ ਪਲਾਜੋ ਹੁੰਦਾ। ਆਹ ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਵਰਕ ਹੈਗਾ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਾਂਗੇ, ਇਹ ਕੱਪੜਾ ਜਿੱਧਰ ਵਰਕ ਹੈ ਉਹਨੂੰ ਕੀ ਹੈ ਇਸ ਤਰ੍ਹਾਂ ਦੂਹਰਾ ਕਰਾਂਗੇ, ਕੱਪੜੇ ਨੂੰ ਇੱਦਾਂ ਫੋਲਡ ਕਰ ਲੈਣਾ ਆਪਾਂ ਨੇ। ਇਸ ਤਰ੍ਹਾਂ ਜਿਵੇਂ ਫਲਾਵਰ ਹੈ ਇਹਦੇ ਉੱਪਰ, ਉਹ ਫੁੱਲ ਦੇ ਉੱਪਰ ਫੁੱਲ ਹੈ ਜਿਹੜੇ ਦੋਨੋਂ ਇੱਕੋ ਜਿਹੇ ਹੋਣ। ਇਸ ਤਰ੍ਹਾਂ ਸਮਾਰ ਕੇ ਆਪਾਂ ਕੱਪੜੇ ਨੂੰ ਸੈੱਟ ਕਰ ਲਾਂਗੇ ਦੂਹਰਾ ਫੋਲਡ ਕਰਕੇ। ਇਸ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ ਆਪਾਂ। ਇੱਕ ਗੱਲ ਹੋਰ ਧਿਆਨ ਰੱਖਿਆ ਕਰੋ ਕਿ ਇੱਧਰ ਤਾਂ ਚਲੋ ਆਪਣੇ ਕੋਲ ਵਰਕ ਆ ਗਿਆ, ਬਾਕੀ ਕੱਪੜਾ ਆਪਣੇ ਕੋਲੇ ਪਲੇਨ ਆ, ਤਾਂ ਆਪਾਂ ਉਹਦੇ ਉੱਪਰ ਨਾ ਸਿੱਧ ਪੁੱਠ ਦਾ ਪਹਿਲਾਂ ਹੀ ਨਿਸ਼ਾਨ ਲਗਾ ਲਿਆ ਕਰੋ, ਤਾਂ ਬਾਅਦ 'ਚੋਂ ਆਪਾਂ ਨੂੰ ਧਿਆਨ ਕਈ ਵਾਰ ਨਹੀਂ ਰਹਿੰਦਾ। ਤਾਂ ਸਾਰੇ ਦੇ ਉੱਪਰ ਪੁੱਠੀ ਸਾਈਡ ਆਪਾਂ ਨੇ ਨਿਸ਼ਾਨੀਆਂ ਲਗਾ ਲੈਣੀਆਂ ਨੇ। ਹਾਂਜੀ, ਇਹ ਵਰਕ ਵਾਲਾ ਪਲਾਜੋ ਜਿਹੜਾ, ਇਹਦੀ ਕਟਿੰਗ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਨੇ ਕੀ ਧਿਆਨ ਰੱਖਣਾ ਗਾ, ਜਦੋਂ ਸਿੰਪਲ ਪਲੇਨ ਪਲਾਜੋ ਆਪਾਂ ਕੱਟਦੇ ਹਾਂ ਤਾਂ ਉਹਦਾ ਕੀ ਆਪਾਂ ਨੀਚੇ ਮੂਰੀ ਦਾ ਨਿਸ਼ਾਨ ਲੈ ਕੇ ਉੱਪਰ ਆਪਾਂ ਵਿਚਾਲੇ ਲੈਂਥ ਲੈ ਲੈਂਦੇ ਹਾਂ ਕਿੰਨੀ ਲੈਂਥ ਆ, ਅਤੇ ਉੱਪਰ ਲਾਸਟਿਕ ਦਾ ਲੈ ਲੈਂਦੇ ਹਾਂ। ਉਹ ਉੱਪਰੋਂ ਆਪਾਂ ਆਸਣ ਵਗੈਰਾ ਉੱਪਰੋਂ ਨਿਸ਼ਾਨ ਲਗਾਉਣੇ ਹੁੰਦੇ ਆ ਉਹਦੇ। ਬਟ ਇਹਦੇ ਵਿੱਚ ਕੀ ਕਰਨਾ ਆਪਾਂ ਨੇ, ਵਰਕ ਆ ਜਿਵੇਂ ਵਿਚਾਲੇ ਫੁੱਲ ਬਣਿਆ ਹੋਇਆ, ਇਹਦੇ ਫੁੱਲ ਤੋਂ ਆਪਾਂ ਅੱਧ ਕਰਾਂਗੇ ਮੂਰੀ ਦਾ। ਆਪਾਂ ਨੇ ਨੀਚੋਂ ਸਟਾਰਟ ਕਰਨੀ ਹੈ ਇਹਦੀ ਕਟਿੰਗ, ਇਹ ਗੱਲ ਦਾ ਧਿਆਨ ਰੱਖਣਾ। ਜਿੱਥੇ ਫੁੱਲ ਆ ਉਹਦਾ ਸੈਂਟਰ ਕਰਕੇ ਆਪਾਂ ਜਿਵੇਂ 8 ਲੈਣੀ ਆ ਮੂਰੀ ਤਾਂ ਆਪਾਂ ਦੋਨੋਂ ਸਾਈਡ 4-4 ਲੈ ਲਾਂਗੇ। ਜਿੰਨੀ ਵੀ ਮੂਰੀ ਲੈਣੀ ਆਪਾਂ ਸੈਂਟਰ ਫੁੱਲ ਤੋਂ ਹੀ ਸੈਂਟਰ ਕਰਨਾ ਆਪਾਂ ਨੇ ਵਰਕ ਵਾਲੇ ਤੋਂ। ਹੁਣ ਜਿਵੇਂ ਇਹਨਾਂ ਦਾ ਆਪਾਂ ਨੇ ਫੁੱਲ ਤੋਂ ਪਹਿਲਾਂ ਸੈਂਟਰ ਕਰ ਲਿਆ, ਸੈਂਟਰ ਦੇ ਉੱਪਰ ਆਪਾਂ ਨਿਸ਼ਾਨ ਲਗਾ ਲਾਂਗੇ, ਤਾਂ ਦੋਨੋਂ ਸਾਈਡ ਆਪਾਂ ਨੇ ਇਹਨਾਂ ਦੀ ਮੂਰੀ ਹੈ ਜਿਹੜੀ ਉਹ 12 ਤਿਆਰ ਆ ਗਈ, ਤਾਂ ਆਪਾਂ 6 ਦਾ ਨਿਸ਼ਾਨ ਉੱਧਰੋਂ ਲਗਾ ਲਾਂਗੇ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ, ਅਤੇ 6 ਹੀ ਦੂਜੀ ਸਾਈਡ ਤੋਂ। ਇਸ ਤਰ੍ਹਾਂ ਆਪਾਂ ਨੇ ਇਹਦਾ ਸੈਂਟਰ ਕਰਨਾ ਪਲਾਜੋ ਦਾ। ਇਹ ਬਹੁਤ ਹੀ ਜ਼ਰੂਰੀ ਆ, ਧਿਆਨ ਰੱਖਣਾ ਇਹ ਗੱਲ ਦਾ। ਹੁਣ ਆਪਾਂ ਨੇ ਕੀ ਦੇਖਣਾ ਗਾ ਵੀ ਸੈਂਟਰ 'ਚੋਂ ਜਿਹੜਾ ਸਾਈਡ ਆ, ਜਿੱਧਰ ਦੋ ਮਤਲਬ ਖੁੱਲ੍ਹੀ ਸਾਈਡ ਆ ਕੱਪੜੇ ਦੀ, ਉੱਧਰ ਦੇਖਣਾ ਆਪਾਂ ਨੇ। ਸੈਂਟਰ ਤੋਂ ਲੈ ਕੇ ਇੰਚੀ ਟੇਪ ਨਾਲ ਆਪਾਂ ਦੇਖਦੇ ਹਾਂ ਤਾਂ 10 ਇੰਚ ਆਇਆ, ਤਾਂ ਆਪਾਂ ਸਾਰੇ ਉੱਪਰ ਤੱਕ 10-10 ਇੰਚ 'ਤੇ ਨਿਸ਼ਾਨ ਲਗਾਵਾਂਗੇ ਤਾਂ ਜੋ ਆਪਾਂ ਨੂੰ ਸੈਂਟਰ ਦਾ ਪਤਾ ਲੱਗ ਜੂ ਵੀ ਸੈਂਟਰ ਆ ਇਹ। ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ ਆਪਾਂ।
ਤੁਸੀਂ ਮਿਣ ਲੈਣਾ ਜਿੰਨਾ ਕੱਪੜਾ ਬਚਦਾ ਮਗਰ, ਓਨਾ ਇੰਚ ਟੇਪ ਨਾਲ ਮਿਣ ਕੇ ਉੱਦਾਂ ਨਿਸ਼ਾਨ ਲਗਾਉਣਾ ਤੁਸੀਂ। ਸਾਡੇ ਕੋਲ 10 ਬਚਿਆ ਤਾਂ ਆਪਾਂ 10-10 'ਤੇ ਨਿਸ਼ਾਨ ਲਗਾਉਣੇ ਆ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਉਸੇ ਵਰਕ ਤੋਂ ਸੈਂਟਰ ਦੇ ਵਿੱਚੋਂ ਆਪਾਂ ਨੇ ਇਹਨਾਂ ਦੀ ਲੈਂਥ ਹੈ ਜਿਹੜੀ ਪਲਾਜ਼ੋ ਦੀ 35 ਤਿਆਰ ਕਰਨੀ ਹੈ, ਤਾਂ ਆਪਾਂ ਉੱਥੋਂ ਵਰਕ ਤੋਂ ਲੈ ਕੇ ਸੈਂਟਰ ਤੱਕ, ਸੈਂਟਰ ਦੇ ਵਰਕ ਤੋਂ ਆਪਾਂ ਉੱਪਰ ਤੱਕ 35 'ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਮੂਹਰੀ ਨੀਚੇ ਫੋਲਡ ਕਰਨ ਲਈ ਆਪਣੇ ਕੋਲ ਵਰਕ ਦੇ ਨੀਚੇ ਪਲੇਨ ਕੱਪੜਾ ਆਲਰੇਡੀ ਹੈਗਾ ਹੀ ਹੈਗਾ, ਤਾਂ ਆਪਾਂ ਉਸ ਤੋਂ ਉੱਪਰ ਉੱਪਰ ਹੀ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਕੇਲ ਦੇ ਨਾਲ ਸਿੱਧੀ ਲਾਈਨ ਲਗਾ ਲਾਂਗੇ। ਹਾਂਜੀ, ਜਿਹੜੀ ਆਪਾਂ ਲਾਈਨ ਲਗਾਈ ਆ ਉਸ ਤੋਂ ਉੱਪਰ ਆਪਾਂ ਕੀ ਹੈ 2.5 ਇੰਚ ਆ ਜਿਹੜਾ ਲਾਸਟਿਕ ਪਾਉਣ ਲਈ ਉਹ ਕੱਪੜਾ, ਉਸ 'ਤੇ ਨਿਸ਼ਾਨ ਲਗਾਵਾਂਗੇ 2.5-2.5 ਇੰਚ 'ਤੇ। ਉਹਦੇ ਉੱਪਰ ਵੀ ਆਪਾਂ ਇੱਦਾਂ ਹੀ ਲਾਈਨ ਲਗਾ ਲਾਂਗੇ ਸਕੇਲ ਨਾਲ। ਹਾਂਜੀ, ਹੁਣ ਆਪਾਂ ਨੇ ਕਮਰ ਦਾ ਨਿਸ਼ਾਨ ਲਗਾਉਣਾ। ਇਹ ਵੀ ਆਪਾਂ ਜਿਹੜਾ ਸੈਂਟਰ ਕੀਤਾ ਫੁੱਲ ਦਾ, ਉੱਪਰ ਨੂੰ ਪਹਿਲਾਂ ਲਾਈਨ ਲਗਾ ਲਿਓ ਤੁਸੀਂ, ਉਹ ਸੈਂਟਰ 'ਚੋਂ ਹੀ ਲਵਾਂਗੇ ਆਪਾਂ। ਜਿਵੇਂ ਇਹਨਾਂ ਦੀ 13.5, ਸੈਂਟਰ ਦੇ ਵਿੱਚੋਂ ਆਪਾਂ ਦੋਨੋਂ ਸਾਈਡ ਕੀ ਆ 6.75 7 'ਤੇ ਨਿਸ਼ਾਨ ਲਗਾ ਲਾਂਗੇ। ਜਿੰਨੀ ਕਮਰ ਹੈ ਉਹ ਸੈਂਟਰ 'ਚੋਂ ਹੀ ਦੇਖਣਾ ਆਪਾਂ ਨੇ, ਨੀਚੋਂ ਜਿਹੜਾ ਵਰਕ ਦਾ ਸੈਂਟਰ ਕੀਤਾ, ਤਾਂ ਹੀ ਤੁਹਾਨੂੰ ਵਾਰ-ਵਾਰ ਦੱਸ ਰਹੀ ਹਾਂ ਵੀ ਸੈਂਟਰ ਦਾ ਧਿਆਨ ਰੱਖਣਾ ਤੁਸੀਂ। ਸੈਂਟਰ ਦੇ ਵਿੱਚੋਂ ਹੀ ਆਪਾਂ ਸਾਰੇ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ 6.75 7 ਆਪਾਂ ਨੇ ਕਮਰ ਦਾ ਨਿਸ਼ਾਨ ਲਗਾ ਲਿਆ ਸੈਂਟਰ ਤੋਂ ਦੋਨੋਂ ਸਾਈਡ ਵੱਲ। ਹਾਂਜੀ, ਹੁਣ ਆਪਾਂ ਨੀਚੇ ਨੂੰ ਆਸਣ ਦਾ ਨਿਸ਼ਾਨ ਲਗਾਉਣੇ ਆ, ਉਹ ਹੈਗਾ 12.5। 12.5 'ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ ਆਪਾਂ ਦੋਨੋਂ ਸਾਈਡ। ਹੁਣ ਇੱਦਾਂ ਆਪਾਂ ਇਹਦੇ ਨਾਲ ਲਾਈਨ ਲਗਾ ਲਾਂਗੇ। ਹਾਂਜੀ, ਜਿੱਦਾਂ ਆਪਾਂ ਜਿੱਥੇ ਆਸਣ ਦਾ ਨਿਸ਼ਾਨ ਲਗਾਇਆ ਉਸੇ ਤਰ੍ਹਾਂ ਹੀ ਸੈਂਟਰ ਦੇ ਵਿੱਚੋਂ ਆਪਾਂ ਜਿਹੜਾ ਪੱਟ ਦਾ ਨਿਸ਼ਾਨ ਆ ਉਹ ਵੀ 6.75 7 ਦੋਨੋਂ ਸਾਈਡ ਲਗਾ ਲਾਂਗੇ। ਇਸ ਤਰ੍ਹਾਂ। ਹੁਣ ਇਸ ਤਰ੍ਹਾਂ ਉੱਪਰੋਂ ਨੀਚੇ ਨੂੰ ਜਿਹੜਾ ਆਸਣ ਦਾ ਨਿਸ਼ਾਨ ਲਿਆ ਆਪਾਂ ਇਸ ਤਰ੍ਹਾਂ ਨੀਚੇ ਨੂੰ ਮਿਲਾ ਦਾਂਗੇ।
ਹੁਣ ਇੱਧਰ ਆਪਾਂ ਕੀ 2 ਇੰਚ ਦੀ ਗਲਾਈ ਪਾ ਦਾਂਗੇ। ਹਾਂਜੀ, ਹੁਣ ਆਪਾਂ ਜਿੱਥੇ ਗਲਾਈ ਪਾਈ ਹੈਗੀ ਉੱਥੋਂ ਆਪਾਂ ਕਰਵ ਸਕੇਲ ਨੀਚੇ ਮੂਹਰੀ ਤੱਕ ਇੱਦਾਂ ਰੱਖ ਲੈਣਾ ਅਤੇ ਇੱਦਾਂ ਇਹਦੇ ਨਿਸ਼ਾਨ ਲਗਾ ਦੇਣਾ। ਸਕੇਲ ਆ ਜਿਹੜਾ ਇਸ ਦੇ ਸ਼ੇਪ ਦੇ ਵਿੱਚ ਹੀ ਰੱਖਣਾ ਵਾ। ਹਾਂਜੀ, ਉਸੇ ਤਰ੍ਹਾਂ ਹੀ ਆਪਾਂ ਸਕੇਲ ਦਾ ਜਿਹੜਾ ਮੂੰਹ ਘੁਮਾ ਲੈਣਾ ਤਾਂ ਆਪਾਂ ਦੂਜੀ ਸਾਈਡ ਨਿਸ਼ਾਨ ਲਗਾਵਾਂਗੇ। ਪੱਟ ਦੇ ਨਿਸ਼ਾਨ ਤੋਂ ਲੈ ਕੇ ਨੀਚੇ ਮੂਹਰੀ ਤੱਕ ਇੱਦਾਂ ਲਗਾ ਕੇ ਸਕੇਲ ਨੂੰ ਆਪਾਂ ਲਾਈਨ ਲਗਾ ਦਾਂਗੇ ਇਸ ਤਰ੍ਹਾਂ। ਹਾਂਜੀ, ਹੁਣ ਇੱਕ ਵਾਰ ਦੁਬਾਰਾ ਤੋਂ ਤੁਹਾਨੂੰ ਸਾਰਾ ਦੱਸਦੀ ਹਾਂ। ਜਿਹੜਾ ਪਲੇਨ ਪਲਾਜ਼ੋ ਹੁੰਦਾ ਉਹ ਆਪਾਂ ਇੱਕ ਸਾਈਡ ਦੇ ਵਿੱਚੋਂ ਆਪਾਂ ਕੀ ਆ ਸਾਰੇ ਨਿਸ਼ਾਨ ਲਗਾਉਣ ਲੱਗ ਜਾਂਦੇ ਹਾਂ। ਆਪਾਂ ਲੈਂਥ ਹੋ ਗਈ ਜਾਂ ਪੱਟ, ਕਮਰ, ਸਾਰੇ ਆਪਾਂ ਇੱਕ ਸਾਈਡ ਤੋਂ ਸਟਾਰਟ ਕਰਦੇ ਹਾਂ। ਬਟ ਵਰਕ ਵਾਲਾ ਸੂਟ ਹੈ ਜਿੱਦਾਂ ਇਹ ਵਾਲਾ ਗਾ, ਇਹਦਾ ਆਪਾਂ ਨੇ ਸਭ ਤੋਂ ਪਹਿਲਾਂ ਆਪਾਂ ਨੇ ਵਰਕ ਤੋਂ ਸੈਂਟਰ ਕਰਾਂਗੇ। ਆਪਾਂ ਵਰਕ ਵਾਲੇ ਪਲਾਜ਼ੋ ਦਾ ਆਪਾਂ ਨੇ ਪਹਿਲਾਂ ਸੈਂਟਰ ਕੀਤਾ, ਇਹ ਰਿਹਾ ਜਿਵੇਂ ਇੱਦਾਂ ਆਪਾਂ ਨੇ ਨੀਚੋਂ ਉੱਪਰ ਤੱਕ ਸੈਂਟਰ ਕਰਨਾ ਗਾ। ਨੀਚੋਂ ਮਿਲ ਲੈਣਾ ਵਰਕ ਤੋਂ ਸਾਈਡ ਤੋਂ ਕੱਪੜਾ ਆਪਣੇ ਕੋਲ 10 ਇੰਚ ਬਚਿਆ ਸੀ, ਤੁਸੀਂ ਦੇਖ ਲੈਣਾ ਕਿੰਨੇ ਇੰਚ ਬਚੂਗਾ, ਤਾਂ ਆਪਾਂ 10-10 ਇੰਚ 'ਤੇ ਨਿਸ਼ਾਨ ਲਗਾ ਲਾਂਗੇ ਇੱਦਾਂ, ਤੋਂ ਆਪਣਾ ਸੈਂਟਰ ਹੋ ਜਾਊਗਾ ਪਲਾਜ਼ੋ ਦਾ। ਹੁਣ ਆਪਾਂ ਮੂਹਰੀ ਦਾ ਨਿਸ਼ਾਨ ਲਵਾਂਗੇ। ਜਿੱਦਾਂ ਮੂਹਰੀ ਦਾ ਨਿਸ਼ਾਨ ਵੀ ਆਪਾਂ ਸੈਂਟਰ ਤੋਂ ਦੇਖਾਂਗੇ ਕਿ ਮੂਹਰੀ ਆਪਾਂ ਨੇ ਕਿੰਨੇ ਇੰਚ ਤਿਆਰ ਕਰਨੀ ਆ। ਜਿੱਦਾਂ ਆਪਾਂ ਨੇ 12 ਕਰਨੀ ਆ ਤਾਂ ਆਪਾਂ 6-6 ਦੋਨੋਂ ਸਾਈਡ 'ਤੇ ਨਿਸ਼ਾਨ ਲਗਾਵਾਂਗੇ ਸੈਂਟਰ ਦੇ ਵਿੱਚੋਂ ਹੀ। ਮੈਂ ਤੁਹਾਨੂੰ ਵਾਰ-ਵਾਰ ਦੱਸ ਰਹੀ ਹਾਂ, ਸੈਂਟਰ ਦੇ ਵਿੱਚੋਂ ਹੀ ਆਪਾਂ ਨੇ ਇਹ ਨਿਸ਼ਾਨ ਲਗਾਉਣੇ ਆ। ਉਸ ਤੋਂ ਬਾਅਦ ਜਿੱਦਾਂ ਆਪਾਂ ਨੇ ਪੱਟ ਦਾ ਜਾਂ ਕਮਰ ਦਾ ਨਿਸ਼ਾਨ ਲਗਾਉਣਾ, ਉਹ ਵੀ ਆਪਾਂ ਸੈਂਟਰ ਦੇ ਵਿੱਚੋਂ ਹੀ ਦੇਖਾਂਗੇ। ਸੈਂਟਰ ਤੋਂ ਹੀ ਅੱਧ ਤੋਂ ਆਪਾਂ ਅੱਧਾ ਉੱਧਰੋਂ ਲੈ ਲਾਂਗੇ ਅਤੇ ਅੱਧਾ ਆਪਾਂ ਦੂਜੀ ਸਾਈਡੋਂ ਲੈ ਲਾਂਗੇ। ਉਸੇ ਤਰ੍ਹਾਂ ਹੀ ਆਪਾਂ ਨੇ ਪੱਟ ਦਾ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਉਸੇ ਤਰ੍ਹਾਂ ਹੀ ਇਹਦੀ ਗਲਾਈ ਵੀ ਪਾ ਦਾਂਗੇ 2 ਇੰਚ, ਤਾਂ ਕਰਵ ਸਕੇਲ ਨਾਲ ਆਪਾਂ ਕੀ ਆ ਨਿਸ਼ਾਨ ਲਗਾ ਦਾਂਗੇ ਮੂਹਰੀ ਤੱਕ। ਹੁਣ ਨਿਸ਼ਾਨਾਂ ਦੇ ਉੱਪਰ ਉੱਪਰ ਆਪਾਂ ਜਿਹੜਾ ਕੱਪੜਾ ਉਹਨੂੰ ਉਸੇ ਤਰ੍ਹਾਂ ਹੀ ਕੱਟ ਦਾਂਗੇ। ਉਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡੋਂ ਕੱਟ ਲਾਂਗੇ। ਇਹ ਕੀ ਪਲਾਜ਼ੋ ਦੀ ਫਰੰਟ ਸਾਈਡ ਹੋ ਗਈ, ਫਰੰਟ ਪੱਲੇ ਹੋ ਗਏ ਦੋਨੋਂ। ਇਸ ਤਰ੍ਹਾਂ ਹੀ ਆਪਣੇ ਪਲਾਜ਼ੋ ਦੇ ਫਰੰਟ ਪੱਲੇ ਹੋ ਗਏ। ਹੁਣ ਆਪਾਂ ਬੈਕ ਵਾਲੇ ਪੱਲਿਆਂ ਦੀ ਕਟਾਈ ਕਰਾਂਗੇ। ਹਾਂਜੀ, ਬੈਕ ਪਲਾਜ਼ੋ ਦੇ ਬੈਕ ਪੱਲੇ ਕੱਟਣ ਲਈ ਆਪਾਂ ਕੀ ਆ ਬਾਕੀ ਕੱਪੜੇ ਨੂੰ ਉਸੇ ਤਰ੍ਹਾਂ ਹੀ ਦੂਹਰਾ ਫੋਲਡ ਕਰ ਲਾਂਗੇ ਅਤੇ ਜਿਹੜੇ ਫਰੰਟ ਆਪਾਂ ਨੇ ਪੱਲੇ ਲਾਏ ਹੈਗੇ ਪਲਾਜ਼ੋ ਦੇ, ਉਹਨਾਂ ਨੂੰ ਆਪਾਂ ਉਹ ਕੱਪੜੇ ਦੇ ਉੱਪਰ ਰੱਖ ਲਾਂਗੇ, ਇਸ ਤਰ੍ਹਾਂ ਸੈੱਟ ਕਰ ਲਾਂਗੇ ਕੱਪੜੇ ਨੂੰ।
ਹਾਂਜੀ, ਹੁਣ ਆਪਾਂ ਕੀ ਆ, ਬੈਕ ਪੱਲੇ ਦੇ ਲਈ ਆਪਾਂ ਨੇ ਫਰੰਟ ਇਸ ਤਰ੍ਹਾਂ ਰੱਖ ਲਿਆ, ਤਾਂ ਫਰੰਟ ਦੇ ਨਾਲੋਂ ਆਪਾਂ ਕੀ ਹੈ, ਮੂਹਰੀ ਤੋਂ ਲੈ ਕੇ ਜਿੱਥੋਂ ਤੱਕ ਆਪਾਂ ਨੇ ਗਲਾਈ ਪਾਈ ਹੈ, 1.5 ਇੰਚ ਜ਼ਿਆਦਾ ਤੇ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ 1.5 ਇੰਚ ਤੇ ਨਿਸ਼ਾਨ ਲਗਾਵਾਂਗੇ ਆਪਾਂ। ਜਿੱਥੇ ਆਪਾਂ ਨੇ ਗਲਾਈ ਪਾਈ ਸੀ ਪਲਾਜ਼ੋ ਦੀ, ਉੱਥੋਂ ਆਪਾਂ ਕੀ 3 ਇੰਚ ਤੇ ਨਿਸ਼ਾਨ ਲਗਾਵਾਂਗੇ, 3 ਇੰਚ ਜ਼ਿਆਦਾ ਲਾਵਾਂਗੇ। ਤੇ ਜਿਹੜਾ ਉੱਪਰ ਆ, ਉਸ ਤੋਂ ਉੱਪਰ ਗਲਾਈ ਤੋਂ ਉੱਪਰ ਆਸਣ ਹੈ ਜਿਹੜਾ, ਉਹ ਆਪਾਂ 2 ਇੰਚ ਜ਼ਿਆਦਾ ਲਵਾਂਗੇ ਫਰੰਟ ਦੇ ਨਾਲੋਂ। ਇਸ ਤਰ੍ਹਾਂ ਨਿਸ਼ਾਨ ਲਗਾਈ ਜਾਵਾਂਗੇ। ਹਾਂਜੀ, ਉੱਪਰ ਵਾਲੀ ਸਾਈਡ ਆਪਾਂ ਕੀ 2.5 ਇੰਚ ਜ਼ਿਆਦਾ ਲਵਾਂਗੇ ਫਰੰਟ ਦੇ ਨਾਲੋਂ, ਇਸ ਤਰ੍ਹਾਂ। ਹਾਂਜੀ, ਸਕੇਲ ਦੇ ਨਾਲ ਆਪਾਂ ਕੀ ਹੈ, ਸਿੱਧੀਆਂ ਲਾਈਨਾਂ ਲਗਾ ਦਾਂਗੇ। ਜਦੋਂ ਉੱਪਰ 2-2 ਇੰਚ ਲਿਆ ਸੀਗਾ, ਤੇ ਮੂਹਰ ਵਾਲੀ ਸਾਈਡ ਹੈ ਜਿਹੜੀ, ਉੱਥੋਂ ਆਪਾਂ ਨੇ ਉੱਧਰੋਂ ਨਹੀਂ ਵਧਾਉਣਾ ਕੱਪੜਾ, ਇੱਧਰੋਂ ਹੀ ਵਧਾਉਣਾ ਗਾ। ਤੇ ਜੇ ਉੱਪਰੋਂ ਆਪਾਂ 2.5 ਇੰਚ ਜ਼ਿਆਦਾ ਲਿਆ, ਉਸ ਨੂੰ ਉੱਧਰ ਰੱਖ ਕੇ ਇਸ ਤਰ੍ਹਾਂ ਸਕੇਲ ਨੂੰ ਆਪਾਂ ਲਾਈਨ ਲਗਾ ਦਾਂਗੇ। ਗਲਾਈ ਕੋਲੋਂ ਆਪਾਂ ਨੇ 3 ਇੰਚ ਜ਼ਿਆਦਾ ਲਿਆ, ਇਸ ਤਰ੍ਹਾਂ ਆਪਾਂ ਗਲਾਈ ਪਾ ਦਾਂਗੇ ਇਸ ਦੀ ਵੀ। ਹੁਣ ਇੱਦਾਂ ਇਹਦੀ ਵੀ ਆਪਾਂ ਕਰਵ ਸਕੇਲ ਦੇ ਨਾਲ ਗਲਾਈ ਪਾ ਦਾਂਗੇ, ਜਿਹੜਾ ਆਪਾਂ ਨੇ 1.5 ਇੰਚ ਜ਼ਿਆਦਾ ਲਿਆ ਸੀ। ਇਸ ਤਰ੍ਹਾਂ ਦੇਖੋ, ਫਰੰਟ ਦੇ ਨਾਲੋਂ ਆਪਾਂ ਨੇ ਕੀ ਹੈ, ਸਾਈਡ ਨੂੰ ਦੋਨੋਂ ਸਾਈਡ ਤੋਂ ਗਲਾਈ ਤੱਕ ਆਪਾਂ ਨੇ 1.5 ਇੰਚ ਜ਼ਿਆਦਾ ਲੈਣਾ ਕੱਪੜਾ, ਤੇ ਗਲਾਈ ਕੋਲੋਂ ਆਪਾਂ 3 ਇੰਚ ਜ਼ਿਆਦਾ ਰੱਖਾਂਗੇ, ਤੇ ਉੱਪਰੋਂ ਆਸਣ ਕੋਲੋਂ ਆਪਾਂ ਨੇ 2-2 ਇੰਚ ਰੱਖਣਾ ਗਾ। ਤੇ ਉੱਪਰ ਵਾਲੀ ਸਾਈਡ ਹੈ ਜਿਹੜੀ, ਉਹ ਆਪਾਂ ਨੇ 2.5 ਇੰਚ ਜ਼ਿਆਦਾ ਲੈਣੀ ਹੈਗੀ ਫਰੰਟ ਦੇ ਨਾਲੋਂ। ਤੇ ਫਰੰਟ ਜਿਹੜੀ ਮੂਹਰਲੀ ਸਾਈਡ ਆ, ਉਹ ਆਪਾਂ ਉਹਦੇ ਨਾਲੋਂ ਨਾਲ ਹੀ ਕੱਟਣੀ ਹੈ, ਮੂਹਰੋਂ ਨਹੀਂ ਆਪਾਂ ਨੇ ਜ਼ਿਆਦਾ ਲੈਣਾ ਕੱਪੜਾ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਉੱਪਰ ਜਿੱਦਾਂ ਆਪਾਂ ਨੇ 2.5 ਇੰਚ ਜ਼ਿਆਦਾ ਲਿਆ ਸੀ, ਤਾਂ ਆਪਾਂ ਇੱਦਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਉੱਪਰ ਫਰੰਟ ਪੱਲਾ ਹੋ ਗਿਆ, ਨੀਚੇ ਆਪਾਂ ਨੇ ਜਿਹੜਾ ਜ਼ਿਆਦਾ ਲਿਆ ਉਹ ਵਾਲਾ ਬੈਕ ਪੱਲਾ ਹੋ ਗਿਆ ਪਲਾਜੋ ਦਾ। ਹਾਂਜੀ।
ਲਾਈਨਿੰਗ।
ਹਾਂਜੀ, ਇਹਦੇ ਨੀਚੇ ਆਪਾਂ ਕੱਪੜੇ ਨੀਚੇ ਟਾਪਟਾ ਲੱਗਣਾ ਤੇ ਟਾਪਟਾ ਤਾਂ ਆਪਾਂ ਇਹ ਜਿਹੜੇ ਪੱਲੇ ਕੱਟੇ ਆ ਇਹਨਾਂ ਨੂੰ ਉਹਦੇ ਉੱਪਰ ਰੱਖ ਕੇ ਬਿਲਕੁਲ ਇਸੇ ਦੀ ਤਰ੍ਹਾਂ ਹੀ ਆਪਾਂ ਦੋਨੋਂ ਕੱਟ ਲਾਂਗੇ। Thank you.